ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਆ ਵੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿੰਨੇ ਵੀ ਮੇਰੇ ਵੀਡੀਓਜ਼ ਦੇਖਦੇ ਹੋ ਤੁਸੀਂ ਆ ਖਾਣ ਪੀਣ ਵਾਲੀਆਂ, ਤੇ ਮੇਰੇ ਪਿਆਰੇ ਬੱਚਿਓ, ਮੇਰੀਆਂ ਭੈਣਾਂ ਤੇ ਮੇਰੇ ਵੀਰੋ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਮੈਨੂੰ ਹੌਸਲਾ ਮਿਲਿਆ ਰਹੇ ਤੇ ਮੈਂ ਅੱਗੇ ਤੋਂ ਅੱਗੇ ਤੁਹਾਨੂੰ ਨਵੀਂ ਤੋਂ ਨਵੀਂ ਕੋਈ ਖਾਣ ਵਾਲੀ ਚੀਜ਼, ਜਿਵੇਂ ਆਪਾਂ ਘਰ 'ਚ ਸਿੰਪਲ ਤੌਰ ਤੇ ਜਿਵੇਂ ਆਪਾਂ ਖਾਂਦੇ ਹਾਂ, ਉਹ ਬਣਾ ਕੇ ਖਵਾਉਂਦੀ ਰਵਾਂਗੀ। ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਹ ਦੇਖੋ, ਹੁਣ ਆਪਣਾ ਆਪਾਂ ਤਿਆਰ ਕਰਦੇ ਹਾਂ ਨਾ, ਆਪਾਂ ਬਣਾਵਾਂਗੇ ਵੇਸਣ ਦਾ ਪੂੜਾ, ਤੇ ਉਹ ਤੁਸੀਂ ਸਾਰੇ ਜਣੇ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੇਸਣ ਦਾ ਪੂੜਾ ਦੇਖਿਓ ਕਿਵੇਂ ਦਾ ਬਣਿਆ। ਆਹ ਦੇਖੋ ਕਿੰਨਾ ਸੋਹਣਾ ਬੈਟਰ ਤਿਆਰ ਹੋਇਆ ਆ ਪੂੜੇ ਵਾਸਤੇ। ਅੱਜ ਨਾ ਤੁਹਾਡੇ ਅੰਕਲ ਜੀ ਕਹਿੰਦੇ ਠੰਡ ਆ ਤੇ ਮੈਨੂੰ ਪੂੜਾ ਖਾ ਮਤਲਬ ਖਾਣ ਨੂੰ ਜੀ ਕਰਦਾ, ਤੇ ਮੈਂ ਕਿਹਾ ਚਲੋ ਇਹ ਕਿੱਡਾ ਕੁ ਕੰਮ ਆ, ਆਪਾਂ ਬਣਾ ਦਿੰਨੇ ਹਾਂ। ਤੇ ਆਹ ਦੇਖੋ ਵਿੱਚ ਨਾ ਪਿਆਜ਼ ਪਾਏ ਆ ਤੇ ਬੈਟਰ ਐਵੇਂ ਦਾ ਤਿਆਰ ਕਰਨਾ, ਥੋੜ੍ਹਾ ਜਿਹਾ ਮਤਲਬ ਪਤਲਾ, ਵੀ ਜੇ ਇਹਦੇ 'ਚ ਕੋਈ ਗੱਠ ਜਾਂ ਥੋੜ੍ਹਾ ਜਿਹਾ ਸੰਘਣਾ ਹੋਊਗਾ ਨਾ ਤੇ ਫਿਰ ਇਹਨੇ ਫੈਲਣਾ ਨਹੀਂ ਗਾ। ਤੇ ਬਸ ਕੁਛ ਵੀ ਨਹੀਂ ਇਹਦੇ 'ਚ, ਸਿੰਪਲ ਜਿੱਦਾਂ ਆਪਾਂ ਲੂਣ ਮਿਰਚ ਪਾਉਂਦੇ ਹਾਂ, ਇੱਦਾਂ ਸਿੰਪਲ ਲੂਣ ਮਿਰਚ ਪਾਉਣਾ ਆ, ਜੀਰਾ ਵਗੈਰਾ ਭੁੰਨਿਆ ਹੋਇਆ ਪਾ ਦਿਓ, ਪਿਆਜ਼ ਪਾ ਤਾ ਅਤੇ ਬਸ ਬਾਕੀ ਵੇਸਣ ਆ, ਅਤੇ ਉਹਨੂੰ ਪਾਣੀ ਦੇ ਵਿੱਚ ਜਿੱਦਾਂ ਆਪਾਂ ਮਿਕਸ ਕਰ ਲਿਆ ਅਤੇ ਬਹੁਤ ਸੋਹਣਾ ਪੂੜਾ ਬਣ ਜਾਂਦਾ ਆ। ਅਤੇ ਇਹਨੂੰ ਬਣਾਉਣ ਲੱਗਿਆਂ ਕਦੀ ਨਾ ਘਬਰਾਓ। ਕਈ ਵਾਰੀ ਨਾ ਕਈ ਭੈਣਾਂ ਕਹਿ ਦਿੰਦੀਆਂ ਵੀ ਬਣਾਉਣ ਲੱਗਿਆਂ ਨਾ ਟੁੱਟ ਜਾਂਦਾ ਆ। ਨਹੀਂ ਪੁੱਤਰ ਜੀ, ਟੁੱਟਦਾ ਨਹੀਂ ਗਾ ਇਹ, ਤੁਸੀਂ ਥੋੜ੍ਹਾ ਜਿਹਾ ਬਸ ਨਾ ਧੀਰਜ ਨਾਲ ਬਣਾਓ। ਬਸ ਇਹਦੀ ਇਹੀ ਹੁੰਦੀ ਆ ਵੀ ਕੋਈ ਵੈਸੇ ਤਾਂ ਹਰ ਚੀਜ਼ ਜੇ ਆਪਾਂ ਪੁੱਤਰ ਧੀਰਜ ਨਾਲ ਬਣਾਈਏ ਨਾ, ਫਿਰ ਜ਼ਿਆਦਾ ਵਧੀਆ ਬਣਦੀ ਹੈ। ਅਤੇ ਤੁਸੀਂ ਆ ਦੇਖਿਓ ਕਿੰਨਾ ਸੋਹਣਾ ਬਣੂਗਾ। ਆਪਾਂ ਜਿਵੇਂ ਸਿੰਪਲ ਹੀ ਤਵਾ ਆ ਇਹ ਆਪਣਾ ਰੋਟੀ ਵਾਲਾ, ਉੱਦਾਂ ਵੈਸੇ ਇਹ ਪੂੜੇ ਲਈ ਜਾਂ ਮਤਲਬ ਹੋਰ ਜਿਹੜੀਆਂ ਆਪਾਂ ਚੀਜ਼ਾਂ ਬਣਾਉਂਦੇ ਨਾ ਉਹਦੇ ਲਈ ਤਵਾ ਵੀ ਵੈਸੇ ਹੋਰ ਵਰਤਦੇ ਆ, ਪਰ ਚਲੋ ਜਿਵੇਂ ਘਰ 'ਚ ਜਿੱਦਾਂ ਦਾ ਹੋਵੇ ਆਪਾਂ ਉਹੀ ਵਰਤ ਸਕਦੇ। ਅਤੇ ਆਪਣੇ ਕੋਲ ਬੁਰਸ਼ ਨਹੀਂ ਹੈਗਾ, ਅਤੇ ਮੈਂ ਵੈਸੇ ਵੀ ਬੁਰਸ਼ ਨਾ ਵਰਤਣਾ ਪਸੰਦ ਜਿਹਾ ਨਹੀਂ ਕਰਦੀ। ਅਤੇ ਇੱਦਾਂ ਬਸ ਚਮਚ ਦੇ ਨਾਲ ਇਹਨੂੰ ਹਿਲਾ ਲਓ ਅਤੇ ਉਸ ਤੋਂ ਅੱਗੇ ਆਹ ਦੇਖੋ ਇੱਦਾਂ ਆਪਾਂ ਇਹਨੂੰ ਪਾ ਲੈਣਾ ਹੈ ਅਤੇ ਬਸ ਇਹਨੂੰ ਹਿਲਾ ਦੇਣਾ ਹੈ ਹੌਲੀ ਹੌਲੀ, ਬਸ ਇਹਨੂੰ ਇੱਦਾਂ ਫੈਲਾ ਦਿਓ ਅਤੇ ਬਹੁਤ ਸੋਹਣਾ ਇਹਨੇ ਬਣ ਜਾਣਾ ਹੈ। ਆਹ ਦੇਖੋ ਅੱਜ ਆਪਾਂ ਬਣਾਇਆ ਵੇਸਣ ਦਾ ਪੂੜਾ, ਤੇ ਤੁਸੀਂ ਸਾਰੇ ਜਣੇ ਦੱਸਿਓ ਵੀ ਕਿੱਦਾਂ ਦਾ ਬਣਿਆ। ਮੈਂ ਤੁਹਾਨੂੰ ਜਦੋਂ ਤਿਆਰ ਹੋ ਗਿਆ ਉਦੋਂ ਵੀ ਦਿਖਾਉਂਗੀ। ਆ ਜਿਵੇਂ ਮੈਂ ਪਹਿਲਾਂ ਦੱਸਿਆ ਨਾ, ਇਹਨੂੰ ਬਿਲਕੁਲ ਹੌਲੀ ਸਿਮ ਜਿੱਦਾਂ ਆਪਾਂ ਕਰ ਲੈਂਦੇ ਗੈਸ, ਤੇ ਸਿਮ 'ਤੇ ਬਣਾਓ ਤੇ ਬਹੁਤ ਸੋਹਣਾ ਬਣੇਗਾ। ਆ ਹੁਣ ਇਹਦੀ ਤੁਸੀਂ ਲੁੱਕ ਦੇਖੋ ਬੱਚੇ ਕਿੰਨੀ ਸੋਹਣੀ ਬਣੀ ਆ। ਤੇ ਇਹਨੂੰ ਨਾ ਬਣਾਉਣ ਲੱਗਿਆ ਕਦੀ ਵੀ ਘਬਰਾਓ ਨਾ, ਬਸ ਹੌਲੀ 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 ਹੌਲੀ, ਇਹ ਬਸ ਜਿਵੇਂ ਸਬਰ ਜਿਹੇ ਦਾ ਹੀ ਕੰਮ ਹੁੰਦਾ ਥੋੜ੍ਹਾ ਜਿਹਾ, ਵੀ ਬਸ ਸਬਰ ਜਿਹਾ ਰੱਖੋ ਅਤੇ ਹੌਲੀ ਹੌਲੀ ਪੱਕ ਕੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਜਾਂਦਾ। ਅਤੇ ਜਿੰਨੇ ਵੀ ਮੇਰੇ ਧੀਆਂ ਪੁੱਤਰ ਜਿੱਦਾਂ ਕਈ ਪਰਦੇਸਾਂ 'ਚ ਬੈਠੇ ਆ, ਬੱਚੇ ਪਕਾਉਣ ਲੱਗੇ, ਇਹਨੂੰ ਬਣਾਉਣ ਲੱਗੇ ਘਬਰਾ ਜਾਂਦੇ ਆ ਨਾ, ਇਹ ਬਹੁਤ ਹੈਲਦੀ ਹੁੰਦਾ ਆ। ਅਤੇ ਇਹਨੂੰ ਤੁਸੀਂ ਹਫ਼ਤੇ 'ਚ ਇੱਕ ਵਾਰੀ ਸਰਦੀਆਂ 'ਚ ਤਾਂ ਜ਼ਰੂਰ ਹੀ ਬਣਾ ਕੇ ਖਾਓ ਅਤੇ ਆਪਣੀ ਸਿਹਤ ਲਈ ਵੀ ਬਹੁਤ ਵਧੀਆ ਹੁੰਦਾ ਵੇਸਣ ਦਾ ਪੂੜਾ, ਅਤੇ ਵੈਸੇ ਬਣ ਵੀ ਬੜਾ ਆਸਾਨ ਜਾਂਦਾ ਆ। ਇਸ ਕਰਕੇ ਤੁਸੀਂ ਨਾ ਇਹਨੂੰ ਜ਼ਰੂਰ ਬਣਾ ਕੇ ਖਾਓ। ਇਹਨੂੰ ਨਾ ਉਲਟਾਉਣ ਲੱਗਿਆਂ ਘਬਰਾਉਣਾ ਨਹੀਂ ਗਾ ਇੱਦਾਂ। ਆਹ ਦੇਖੋ ਕਿੰਨਾ ਸੋਹਣਾ ਇਹ ਬਣ ਰਿਹਾ ਅਤੇ ਇਹ ਬਹੁਤ ਹੀ ਸੋਹਣੇ ਪੂੜੇ ਤਿਆਰ ਹੋ ਜਾਂਦੇ ਆ। ਤੁਸੀਂ ਵੀ ਖਾਓ। ਡੈਡੀ ਨੂੰ ਦੇ ਆਏ।
ਮੱਖਣ ਰੱਖ ਦੋ ਉੱਤੇ।
ਹੈਂ?
ਮੱਖਣ ਰੱਖ ਦੋ।
ਲਓ ਜੀ, ਮੱਖਣ ਲੈ ਲਓ।
ਮੱਖਣ ਨਾਲ ਜ਼ਿਆਦਾ ਸਵਾਦ ਲੱਗਦਾ।
ਖਾ ਲਓ ਫਿਰ।